ਕਰਨ ਸਿੰਘ ਸਾਈਬਰ ਕ੍ਰਾਈਮ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਮੈਂ ਸਾਈਬਰ ਕ੍ਰਾਈਮ ਇੰਟੈਲੀਜੈਂਸ ਤੋਂ ਗੱਲ ਕਰ ਰਿਹਾ, ਐਸਐਚਓ ਕਰਨ ਸਿੰਘ ਬੋਲ ਰਿਹਾ ਸਰ।
ਨਹੀਂ ਸਰ, ਅਰੈਸਟ ਅਰੈਸਟ ਕਿਵੇਂ? ਅਰੈਸਟ, ਉਹ ਤਾਂ ਕਾਲਜ ਗਿਆ, ਅਰੈਸਟ ਕਾਹਦੇ 'ਚ ਹੋ ਗਿਆ?
ਆ ਗੱਲ ਕਰੋ, ਆ ਗੱਲ ਕਰੋ ਸਰ, ਚਾਰ ਮੁੰਡੇ ਇੱਥੇ ਅਰੈਸਟ ਹੋਏ ਆ ਲੜਕੀ ਰੇਪ ਕੇਸ ਦੇ ਵਿੱਚ, ਤੁਹਾਡਾ ਬੇਟਾ ਵੀ ਉਹਨਾਂ ਦੇ ਨਾਲ ਅਰੈਸਟ ਹੋ ਗਿਆ ਵਾ। ਉਹਨਾਂ ਨੇ ਕੱਲ ਦੀ ਡੇਟ ਵਿੱਚ ਇੱਕ ਪੰਦਰਾਂ ਸਾਲਾਂ ਦੀ ਕੁੜੀ ਸੀ, ਨਾਬਾਲਿਗ ਕੁੜੀ ਸੀ, ਜਿਹਦੇ ਨਾਲ ਰੇਪ ਕੀਤਾ, ਬਲਾਤਕਾਰ ਕੀਤਾ।
ਨਮਸਕਾਰ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ Arth TV Punjab, ਮੈਂ ਹਾਂ ਮਮਤਾ ਸੈਣੀ। ਨਕਲੀ ਸੀ ਆਈ ਡੀ ਆਫੀਸਰ ਬਣ ਕੇ ਕਰ ਰਿਹਾ ਸੀ ਪੁਲਿਸ ਵਾਲਿਆਂ ਨੂੰ ਫੋਨ। ਮੁੰਡੇ ਨੂੰ ਰੇਪ ਕੇਸ ਵਿੱਚ ਫਸਣ ਦਾ ਦੇ ਰਿਹਾ ਸੀ ਡਰ। ਵੇਖਦੇ ਹਾਂ ਪੂਰਾ ਮਾਮਲਾ ਕੀ ਹੈ।
ਕਰਨ ਸਿੰਘ ਸਾਈਬਰ ਕ੍ਰਾਈਮ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਇਨਵੈਸਟੀਗੇਸ਼ਨ ਦੀ ਕਾਲ ਆਈ ਹੈ ਮਹਾਰਾਜ, ਆਪਣੀ ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਰ, ਤਿੰਨ ਜਣੇ ਆ ਜੀ।
ਕੌਣ ਕੌਣ ਨੇ ਜੀ?
ਸਰ, ਮੈਂ ਆ ਤੇ ਵਾਈਫ ਹੈ ਤੇ ਬੇਟਾ ਜੀ।
ਠੀਕ ਹੈ, ਬੇਟੇ ਦਾ ਕੀ ਨਾਂ ਹੈਗਾ ਜੀ?
ਬੇਟੇ ਦਾ ਨਾਂ ਰਾਹੁਲ ਹੈ ਸਰ।
ਰਾਹੁਲ, ਠੀਕ ਹੈ। ਕੀ ਕੰਮ ਕਰਦਾ ਰਾਹੁਲ?
ਉਹ ਸਰ ਸਟੱਡੀ ਕਰਦਾ ਜੀ।
ਕਿਹੜੀ ਕਲਾਸ ਹੈ?
ਉਹ sir B A B A part one ਚ ਜੀ।
ਇਹ ਬੀਏ ਫਸਟ। ਤੁਸੀਂ ਕੰਮ ਕੀ ਕਰਦੇ ਆ ਜੀ?
ਮੈਂ ਸਰ ਬਿਜ਼ਨਸਮੈਨ ਆ ਜੀ, ਦੁਕਾਨ ਹੈ ਮੇਰੀ ਮੋਬਾਈਲਾਂ ਦੀ।
ਠੀਕ ਹੈ, ਠੀਕ ਹੈ। ਵੀਰ ਜੀ, ਤੁਸੀਂ ਇਕੱਲੇ ਹੋ ਕੇ ਗੱਲ ਕਰੋ ਮੇਰੇ ਨਾਲ। ਹੋਰ ਤੁਹਾਨੂੰ ਪਤਾ ਰਾਹੁਲ ਕਿੱਥੇ ਆ?
ਮੈਂ ਸਰ, ਕੌਣ ਜੀ?
ਬੇਟਾ ਤੁਹਾਡਾ।
ਬੇਟਾ ਤਾਂ ਗਿਆ ਹੋਣਾ, ਪੜਨ ਗਿਆ ਹੋਣਾ, ਮੈਂ ਤਾਂ ਦੁਕਾਨ ਤੇ ਆ ਜੀ।
ਹਾਂ, ਮੈਂ ਸਾਈਬਰ ਕ੍ਰਾਈਮ ਇੰਟੈਲੀਜੈਂਸ ਤੋਂ ਗੱਲ ਕਰ ਰਿਹਾ, ਐਸਐਚਓ ਕਰਨ ਸਿੰਘ ਬੋਲ ਰਿਹਾ ਸਰ।
ਨਹੀਂ ਸਰ, ਅਰੈਸਟ ਅਰੈਸਟ ਕਿਵੇਂ? ਅਰੈਸਟ, ਉਹ ਤਾਂ ਕਾਲਜ ਗਿਆ, ਅਰੈਸਟ ਕਾਹਦੇ 'ਚ ਹੋ ਗਿਆ?
ਆ ਗੱਲ ਕਰੋ, ਆ ਗੱਲ ਕਰੋ ਸਰ, ਚਾਰ ਮੁੰਡੇ ਇੱਥੇ ਅਰੈਸਟ ਹੋਏ ਆ ਲੜਕੀ ਰੇਪ ਕੇਸ ਦੇ ਵਿੱਚ, ਤੁਹਾਡਾ ਬੇਟਾ ਵੀ ਉਹਨਾਂ ਦੇ ਨਾਲ ਅਰੈਸਟ ਹੋ ਗਿਆ ਵਾ। ਔਰ ਇਹ ਗੱਲ ਕਰ ਬੇਟੇ, ਇਹ ਗੱਲ ਕਰ, ਡੈਡੀ ਹੈ ਤੇਰੇ।
ਤੇ ਸਾਰਾ ਉਹ
ਔਰ ਰੋਣਾ ਨਹੀਂ ਹੈਗਾ, ਗੱਲ ਕਰ। ਹੈਲੋ, ਹੈਲੋ, ਆ ਗੱਲ ਕਰ ਅੱਗੇ।
ਹੈਲੋ, ਉਹ ਤੂੰ ਘਰੋਂ ਕੋ ਕਾਲਜ ਗਿਆ ਸੀ, ਕਿੱਥੇ ਹੈ ਤੂੰ ਹੈਂ?
ਅਰੈਸਟ ਕਰਦੇ ਔਰ ਇਹ ਗੱਲ ਕਰਾ ਮੇਰੀ।
ਨਹੀਂ, ਤੂੰ ਕਿੱਥੇ?
ਗੱਲ ਕਰ।
ਤੇ ਘਰੋਂ ਤੇ ਤੂੰ ਕਾਲਜ ਗਿਆ ਸੀਗਾ, ਤੇ ਮੁੰਡੇ ਤੇਰੇ ਨਾਲ ਕੌਣ ਹੈ? ਮੁੰਡੇ ਕੌਣ ਹੈ ਤੇਰੇ ਨਾਲ?
ਔਰ ਇਹ ਗੱਲ ਕਰਾ, ਇਹਨੂੰ ਅੰਦਰ ਲੈ ਕੇ ਜਾਓ। ਹੈਲੋ।
ਹੈਲੋ ਸਰ, ਇਹ ਤਾਂ ਘਰੋਂ
ਜਿਹੜੇ ਮੁੰਡੇ ਨਾਲ ਫੜੇ ਗਏ ਆ ਨਾ, ਮੇਰੀ ਗੱਲ ਸੁਣ ਲਓ।
ਹਾਂਜੀ।
ਮੇਰੀ ਗੱਲ ਸੁਣ ਲਓ।
ਹਾਂਜੀ।
ਤੁਸੀਂ ਇਕੱਲੇ ਹੋ ਜਾਓ, ਦੇਖੋ ਤੁਸੀਂ ਸ਼ੋਰ 'ਚ ਖੜੇ ਹੋ ਕੇ ਮੇਰੇ ਨਾਲ ਗੱਲ ਨਾ ਕਰੋ।
ਮੈਂ ਉਹ ਐਕਚੁਅਲੀ ਦੁਕਾਨ ਤੇ ਕਸਟਮਰ ਕਸਟਮਰ ਸੀ ਨਾ, ਮੈਂ ਇਕੱਲਾ ਸੀ ਦੁਕਾਨ ਤੇ। ਹਾਂਜੀ ਹਾਂਜੀ, ਮੈਂ ਸਰ ਇੱਕ ਮਿੰਟ ਮੈਂ
ਤੁਸੀਂ ਦੇਖੋ, ਜਿਹੜੇ ਮੁੰਡੇ ਨਾਲ ਇਹ ਚੁੱਕਿਆ ਗਿਆ ਵਾ ਨਾ, ਜਿਹੜਾ ਇਹਦਾ ਫਰੈਂਡ ਸੀਗਾ, ਉਹ ਬਹੁਤ ਵੱਡੇ ਗੈਂਗ ਦਾ ਬੰਦਾ ਸੀ, ਬਹੁਤ ਵੱਡਾ ਗੈਂਗਸਟਰ ਸੀਗਾ।
ਹਾਂਜੀ। ਉਹ ਸਰ ਅਸੀਂ ਤਾਂ
ਉਸ ਮੁੰਡੇ ਨੇ ਕੱਲ ਦੀ ਡੇਟ ਵਿੱਚ ਨਾ ਇੱਕ ਚੌਦਾਂ, ਸੁਣ ਲਓ ਨਾ ਮੇਰੀ ਗੱਲ ਤੇ ਸੁਣ ਲਓ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਉਸ ਮੁੰਡੇ ਨੇ ਕੱਲ ਦੀ ਡੇਟ ਵਿੱਚ ਇੱਕ ਪੰਦਰਾਂ ਸਾਲਾਂ ਦੀ ਕੁੜੀ ਸੀ, ਨਾਬਾਲਿਗ ਕੁੜੀ ਸੀ, ਜਿਹਦੇ ਨਾਲ ਰੇਪ ਕੀਤਾ, ਬਲਾਤਕਾਰ ਕੀਤਾ ਵਾ। ਕੱਲ ਅਸੀਂ ਉਹਦਾ ਨੰਬਰ ਲਾਇਆ ਸੀ ਟ੍ਰੇਸਿੰਗ ਤੇ।
ਓਹੋ
ਅੱਜ ਜਿੱਦਾਂ ਅਸੀਂ ਟਰੇਸ ਕਰਕੇ ਕੀਤਾ ਵਾ ਨਾ, ਤੇ ਤੁਹਾਡਾ ਬੇਟਾ ਉਹਦੇ ਨਾਲ ਚੁੱਕਿਆ ਗਿਆ ਵਾ।
ਓ ਓਹੋ।
ਮੌਕੇ ਤੇ ਸਰ ਦੋ ਪਿਸਟਲ ਫੜੇ ਹੋ ਗਏ ਆ ਉਸ ਕ੍ਰਿਮੀਨਲ ਬੰਦੇ ਕੋਲੋਂ ਤੇ ਅੱਠ ਕਿਲੋ ਚਰਸ ਫੜੀ ਗਈ ਆ।
ਓਏ।
ਇਹ ਬੇਟਾ ਕਹਿਣ ਲੱਗਾ ਕਿ ਸਰ, ਸਾਡਾ ਇਹੋ ਜਿਹਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਮੇਰੇ ਡੈਡੀ ਕੋਲੋਂ ਪੁੱਛ ਲਓ, ਅਸੀਂ ਇੱਜ਼ਤਦਾਰ ਬੰਦੇ ਆ, ਮੇਰਾ ਪਰਚੇ 'ਚ ਨਾਂ ਨਾ ਦਿਓ।
ਸਰ, ਤੁਸੀਂ ਗਲੀ ਚੋਂ ਗਲੀ ਚੋਂ ਪੁੱਛ ਲਓ, ਅਸੀਂ ਤਾਂ ਬਹੁਤ ਸ਼ਰੀਫ ਬੰਦੇ ਸਰ, ਅਸੀਂ ਤਾਂ ਕ- ਕਦੀ ਵੀ ਇਹੋ ਜਿਹਾ ਤਾਂ।
ਤੇ ਇਹ ਕਹਿਣ ਲੱਗਾ ਕਿ ਸਰ, ਮੈਨੂੰ ਮੀਡੀਆ ਅੱਗੇ ਨਾ ਦਿਓ, ਅੱਜ ਸਾਡੀ ਸ਼ਰੀਕੇ ਜੀ ਨਾਲ ਕਰ ਜਾਣੀ ਹੈ ਤੇ ਤੁਸੀਂ ਮੇਰੇ ਡੈਡੀ ਨਾਲ ਗੱਲ ਕਰ ਲਓ।
ਸਰ, ਰਿਕੁਐਸਟ ਹੈ ਜੀ, ਰਿਕੁਐਸਟ ਹੀ ਹੈ ਸਾਡੀ।
ਸਰ ਦੇਖੋ, ਇਸ ਕੇਸ ਵਿੱਚ ਤੁਹਾਨੂੰ ਪਤਾ ਹੈ ਕਿ ਪੱਚੀ ਸਾਲ ਕੈਦ ਆ ਤੇ ਨੱਬੇ ਲੱਖ ਰੁਪਏ ਜੁਰਮਾਨਾ ਵਾ।
ਸਰ, ਇੰਨੇ ਜੋਗੇ ਤਾਂ ਹੈ ਹੀ ਨਹੀਂ ਅਸੀਂ ਤਾਂ।
ਤੇ ਨੈਕਸਟ ਟਾਈਮ ਵਾਸਤੇ ਇਹਨਾਂ ਨੂੰ ਸਮਝਾਓ, ਨੈਕਸਟ ਟਾਈਮ ਸਮਝਾਓ।
ਸਰ ਇਹਨੂੰ
ਮੈਂ ਇਹਨਾਂ ਨੂੰ ਕੱਢਦਾ ਪਿਆ ਵਾ, ਨੰਬਰ ਇਹਨਾਂ ਦੇ ਟ੍ਰੇਸਿੰਗ ਤੇ ਲੱਗੇ ਆ।
ਤੁਸੀਂ ਇੱਕ ਮੌਕਾ ਦਿਓ ਸਰ।
ਜਿਹੜਾ ਕੋਈ ਵੀ ਇਹਨਾਂ ਨੂੰ ਕਾਲ ਕਰ ਰਿਹਾ ਨਾ, ਮੇਰੀ ਗੱਲ ਸੁਣ ਲਓ, ਜਿਹੜਾ ਕੋਈ ਇਹਨਾਂ ਨੂੰ ਕਾਲ ਕਰ ਰਿਹਾ ਉਸ ਨੂੰ ਟਰੇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵਾ, ਠੀਕ ਹੈ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਨੰਬਰ ਵੀ ਚੇਂਜ ਕਰਵਾਉਣਾ, ਇਹਦਾ ਮੋਬਾਈਲ ਵੀ ਚੇਂਜ ਕਰਵਾਉਣਾ। ਤੁਸੀਂ ਇਹਦੇ ਨੰਬਰ ਤੇ ਕਾਲ ਤੇ ਮੈਸੇਜ ਨਹੀਂ ਕਰਨਾ ਹੁਣ, ਠੀਕ ਹੈ?
ਨਹੀਂ ਸਰ, ਇੱਕ ਮੌਕਾ ਦਿਓ ਜੀ ਤੁਸੀਂ, ਅਸੀਂ ਤਾਂ ਗਰੀਬ ਬੰਦੇ ਹਾਂ
ਫਾਈਨ ਲੱਗਣਾ ਆ ਸਰ, ਤੁਸੀਂ ਮੈਨੂੰ ਆਹ ਦੱਸੋ, ਇਹਦਾ ਫਾਈਨ ਭਰਨਾ ਪੈਣਾ। ਤੁਸੀਂ ਗੂਗਲ ਪੇ ਯੂਜ਼ ਕਰਦੇ ਆ, ਫੋਨ ਪੇ?
ਸਰ। ਮੈਂ ਗੂਗਲ ਪੇ ਤਾਂ ਨਹੀਂ ਕਦੀ ਕੀਤਾ, ਫੋਨ ਪੇ ਯੂਜ਼ ਕਰ ਲੈਂਦੇ ਸਰ ਦੁਕਾਨ 'ਤੇ।
ਠੀਕ ਹੈ ਸਰ, ਇਹਦਾ ਫਾਈਨ ਹੈਗਾ ਦੋ ਲੱਖ ਅੱਸੀ ਹਜ਼ਾਰ ਰੁਪਈਆ, ਉਹ ਤੁਹਾਨੂੰ ਹੁਣੇ ਪੇ ਕਰਨਾ ਪੈਣਾ ਵੀਰ ਜੀ।
ਸਰ, ਉਹ ਤਾਂ ਬਹੁਤ ਜ਼ਿਆਦਾ ਫਾਈਨ, ਥੋੜ੍ਹਾ ਸਰ ਘੱਟ ਕਰ ਲਓ, ਗਰੀਬ ਬੰਦੇ ਆ ਜੀ।
ਯਾਰ ਕੱਢੇਗਾ।
ਸਰ, ਐਨੀ ਟਾਈਮ ਆਪਣੇ ਕੋਲ ਕਿੰਨੇ ਆ? ਤੁਸੀਂ ਸਾਈਡ ਤੇ ਹੋ ਜਾਓ, ਮੈਂ ਤੁਹਾਨੂੰ ਕਿਹਾ ਵਾ, ਤੁਸੀਂ ਬੰਦਿਆਂ 'ਚ ਫੇਰ ਖੜੇ ਹੋ ਕੇ ਗੱਲ ਕਰ ਰਹੇ ਹੋ।
ਮੈਂ ਸਰ ਕਸਟਮਰ ਖੜ੍ਹੇ ਆ ਨਾ ਮੇਰੇ ਕੋਲ, ਕਸਟਮਰ ਖੜ੍ਹੇ, ਉਹਨਾਂ ਇਹਨਾਂ ਨੂੰ ਇਹਨਾਂ ਨੂੰ ਮੈਂ ਤੋਂ ਭੇਜ ਵੀ ਨਹੀਂ ਸਕਦੇ।
ਹਾਂ, ਦੋ ਤੇ ਕਿਲੋ ਪਾਈਆ ਚਾਹ ਦੇ ਦੇ ਯਾਰ, ਫੇਰ ਗਾਹਕ ਕਰਨੀ ਫੜ ਤੂੰ ਪਾਈਆ ਚਾਹ ਦੇ।
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ, ਇੱਕ ਹਾਂ ਹਾਂਜੀ ਸਰ।
ਸਾਫ ਬੰਦੇ ਨੇ।
ਸਰ, ਤੁਸੀਂ ਸ਼ਾਪ ਬੰਦ ਕਰ ਦਿਓ ਦਸ ਮਿੰਟਾਂ ਲਈ।
ਮੈਂ ਨਹੀਂ, ਸਾਈਡ 'ਤੇ ਹੋ ਗਿਆ ਸਰ।
ਤੇਰੇ ਪਿੱਛੇ ਵਿਹਲੇ ਬੈਠੇ।
ਮੈਨੂੰ ਆਹ ਦੱਸੋ, ਗੂਗਲ ਫੋਨ ਪੇ ਆਪਣਾ ਔਨ ਕਰੋ, ਕਿੰਨੇ ਪੈਸੇ ਪਏ ਫੋਨ ਪੇ 'ਚ ਐਨੀ ਟਾਈਮ?
ਤਾਂ ਸਰ ਹੁਣ ਤਾਂ ਥੋੜ੍ਹੇ ਬਹੁਤੇ ਹੀ ਹੋਣਗੇ ਸਰ, ਐਕਚੁਅਲੀ ਕੱਲ੍ਹ ਹੀ ਮੈਂ ਪੇਮੈਂਟਾਂ ਦੇ ਕੇ ਹਟਿਆ, ਪੰਜਾਹ ਸੱਠ ਹਜ਼ਾਰ ਹੋਊਗਾ ਸਰ।
ਠੀਕ ਹੈ, ਆਪਣਾ ਫੋਨ ਪੇ
ਹਾਂਜੀ ਸਰ।
ਹਾਂ
ਹਾਂਜੀ ਸਰ।
ਆਪਣਾ ਫੋਨ ਪੇ ਔਨ ਕਰੋ ਸਰ।
ਮੈਂ ਇੱਕ ਮਿੰਟ ਸਰ, ਇਹਦੇ ਤੋਂ ਕਿਵੇਂ ਹੋਊਗਾ ਮੈਨੂੰ, ਇਹ ਤੁਹਾਡੀ ਕਾਲ ਚੱਲ ਰਹੀ ਹੈ ਨਾ ਵਿੱਚ।
ਹਾਂਜੀ ਹਾਂਜੀ ਸਰ, ਚੱਲਦੀ ਕਾਲ 'ਚ ਫੋਨ ਪੇ ਔਨ ਕਰ ਲਓ ਨਾ ਤੁਸੀਂ।
ਮੈਨੂੰ ਕਦੀ ਆਉਂਦਾ ਹੀ ਨਹੀਂ। ਤੁਸੀਂ ਸਰ ਮੈਨੂੰ ਗੂਗਲ ਪੇ ਨੰਬਰ ਦੇ ਦਿਓ, ਮੈਂ ਉਹ 'ਚ ਕਰਾ ਦਿੰਦਾ ਜੀ।
ਸਰ, ਮੈਂ ਗੂਗਲ ਪੇ ਨੰਬਰ ਹੀ ਦੇਣ ਲੱਗਾ। ਮੈਂ ਤੁਹਾਨੂੰ ਪਹਿਲੇ ਇਹ ਕਹਿ ਰਿਹਾ ਵਾਂ, ਤੁਸੀਂ ਪਹਿਲੇ ਸ਼ਾਪ ਬੰਦ ਕਰੋ, ਸ਼ਾਪ ਬੰਦ ਕਰਕੇ ਅੰਦਰ ਬੈਠ ਕੇ ਮੇਰੇ ਨਾਲ ਗੱਲ ਕਰੋ, ਮੈਂ ਲੈਣ ਦਿਆਂ ਤੁਹਾਡੇ ਨਾਲ।
ਮੈਂ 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 ਦੋ ਮਿੰਟ ਬਾਅਦ ਲਾ ਲਾਂ ਜੀ?
ਨਹੀਂ ਸਰ, ਮੈਂ ਚੱਲ ਨਾਲ ਜਿੰਨਾਂ ਨੂੰ ਕੱਢਣਾ ਆ ਕੰਮ ਸੀਰੀਅਸ ਆ, ਸ਼ਾਪ ਬੰਦ ਕਰ।
ਸਰ ਮੈਂ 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 ਸਰ ਸ਼ ਸਰ ਸ਼ਟਰ ਬੰਦ ਕਰਨ 'ਤੇ ਦੋ ਮਿੰਟ ਤਾਂ ਲੱਗਣਗੇ ਜੀ, ਮੈਂ ਦੋ ਮਿੰਟ ਸ਼ਟਰ ਬੰਦ ਹੀ ਕਰ ਦਿੰਦਾ। ਮੈਂ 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 ਦੁਕਾਨ ਹੀ ਬੰਦ ਕਰ ਦਿੰਦਾ ਜੀ ਹੁਣ ਤਾਂ, ਦੁਕਾਨ ਆਉਣਾ ਹੀ ਪੈਣਾ ਮਗਰ, ਕੀ ਦੁਖੀ ਕਰਤਾ ਜੀ ਇਹ ਤਾਂ।
ਹਾਂਜੀ ਹਾਂਜੀ, ਕਾਲ ਚੱਲਦੀ ਰਹਿਣ ਦਿਓ ਨਾ, ਕਾਲ ਚੱਲਦੀ ਰਹਿਣ ਦਿਓ, ਤੁਸੀਂ ਸ਼ਟਰ ਬੰਦ ਕਰੋ। ਨਹੀਂ ਨਹੀਂ, ਤੁਸੀਂ ਅੰਦਰ ਬੈਠ ਜਾਓ, ਦੁਕਾਨ ਦੇ ਅੰਦਰ ਬੈਠ ਜਾਓ ਤੁਸੀਂ, ਸ਼ਟਰ ਬੰਦ ਕਰਕੇ ਦੁਕਾਨ ਅੰਦਰ ਬੈਠ ਜਾਓ।
ਮੈਂ ਉਹ ਕਸਟਮਰਾਂ ਕਸਟਮਰਾਂ ਕਰਕੇ ਸਰ, ਉਹ ਫਿਰ ਅਗਲਾ ਕਸਟਮਰ ਮਾਈਂਡ ਕਰ ਜਾਂਦਾ ਨਾ, ਜੇ ਅਗਲੇ ਨੂੰ ਇੱਕੋ ਦਮ ਬਾਹਰ ਕੱਢਾਂਗੇ ਵੀ ਜਾਓ। ਮੈਂ ਮੈਂ ਦੋ ਮਿੰਟ ਦਿਓ ਸਰ, ਮੈਨੂੰ ਮੈਨੂੰ ਦੋ ਮਿੰਟ ਦਿਓ ਜੀ।
ਸਰ, ਤੁਸੀਂ ਦੇਖੋ, ਮੈਂ ਲਾਈਨ ਤੇ ਆ ਤੁਹਾਡੇ ਨਾਲ, ਮੈਂ ਲਾਈਨ ਤੇ ਆ, ਤੁਸੀਂ ਦੋ ਮਿੰਟ ਮੇਰੇ ਨਾਲ ਲਾਈਨ ਤੇ ਰਹੋ, ਠੀਕ ਹੈ? ਫੋਨ ਸਾਈਡ ਤੇ ਰੱਖ ਕੇ ਕਸਟਮਰ ਨੂੰ ਜਲਦੀ ਭੁਗਤਾ ਦਿਓ।
ਬਸ ਦੋ ਮਿੰਟ ਦਿਓ ਜੀ।
ਮੈਂ ਲਾਈਨ ਤੇ ਆ, ਲਾਈਨ ਤੇ। ਕਾਲ ਕਿਉਂ ਮਿਊਟ ਕੀਤੀ ਹੈ ਤੁਸੀਂ?
ਠੀਕ, ਮੈਂ ਫਿਰ ਸਰ ਆਵਾਜ਼ ਆ ਰਹੀ, ਕਸਟਮਰਾਂ ਨੂੰ ਤੋਰਨ ਲੱਗਾ ਜੀ।
ਕੋਈ ਨਹੀਂ, ਤੁਸੀਂ ਤੋਰ ਲਓ, ਤੁਸੀਂ ਤੋਰ ਲਓ।
ਹੈਲੋ, ਹਾਂਜੀ ਹਾਂਜੀ ਸਰ।
ਕੀ ਹੋ ਗਈ ਫਿਰ ਹੁਣ ਤੁਸੀਂ?
ਹਾਂ, ਬਸ ਫ੍ਰੀ, ਇੱਕ ਕਸਟਮਰ ਹੀ ਰਹਿ ਗਿਆ ਜੀ, ਉਹ ਵੀ ਚੱਲਿਆ ਬਸ।
ਉਹਨਾਂ ਸਾਹਮਣੇ ਕੋਈ ਗੱਲਬਾਤ ਨਹੀਂ ਕਰਨੀ, ਠੀਕ ਹੈ?
ਨਹੀਂ ਨਹੀਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਪਾਸੇ ਸੀਗਾ ਜੀ, ਪਿੱਛੇ ਸੀ, ਗੱਦੀ ਤੇ ਬੈਠਾ ਸੀ।
ਤੇ ਉਹਨਾਂ ਗੂਗਲ ਪੇ ਔਨ ਕਰੋ ਤੁਸੀਂ ਆਪਣਾ।
ਮੈਨੂੰ ਇਹ ਤੇ ਆਉਂਦਾ ਨਹੀਂ ਸਰ ਕਰਨਾ, ਮੈਂ ਕਦੀ ਕੀਤਾ ਹੀ ਨਹੀਂ।
ਸਰ, ਚੱਲਦੀ ਕਾਲ
ਮੈਂ ਉਹ ਕੱਟਣੀ ਪੈਣੀ ਨਾ ਮੈਨੂੰ।
ਸਰ, ਪਹਿਲੇ ਕੌਣ ਗੂਗਲ ਪੇ ਕਰਦਾ? ਉਹ ਸਰ, ਮੇਰੀ ਗੱਲ ਸੁਣੋ, ਜਿਹੜਾ ਫੋਨ, ਤੁਸੀਂ ਇਕੱਲੇ ਹੋ ਜਾਓ, ਪਹਿਲੀ ਪਹਿਲੀ ਮੇਰੀ ਗੱਲ ਸੁਣੋ, ਤੁਸੀਂ ਇਕੱਲੇ ਹੋ ਜਾਓ ਸਾਈਡ ਤੇ, ਬਿਲਕੁਲ ਇਕੱਲੇ ਹੋ ਜਾਓ।
ਮੈਂ ਕਦੀ ਕੀ ਮੇਰਾ ਨਾ ਇਕੱਲਾ ਹੀ ਆ ਸਰ, ਇੱਕ ਹੀ ਕਸਟਮਰ, ਇੱਕ ਹੀ ਕਸਟਮਰ ਹੈ ਬਸ, ਇਕੱਲਾ ਹੀ ਹੈ ਜੀ, ਉਹ ਵੀ ਚੱਲਿਆ ਬਸ। ਉਹ ਦੋ ਆਈਟਮਾਂ ਲੈਣੀਆਂ ਸੀ, ਉਹਨੇ ਲੈ ਲਈਆਂ।
ਤੁਸੀਂ ਮੈਂ ਤੁਹਾਨੂੰ ਕਿਹਾ, ਮੈਂ ਤੁਹਾਨੂੰ ਇਹੀ ਕਿਹਾ ਵਾ ਵੀ ਤੁਸੀਂ ਉਹਦੇ ਸਾਹਮਣੇ ਗੱਲ ਨਾ ਕਰੋ, ਫਿਰ ਤੁਸੀਂ ਬਾਰ-ਬਾਰ ਕਹਿ ਰਹੇ ਹੋ ਮੈਂ ਇਕੱਲਾ ਹੀ ਹਾਂ।
ਨਹੀਂ ਨਹੀਂ ਸਰ, ਉਹ ਉਹ ਮੁੰਡਾ ਪਰਾਂ, ਉਹ ਮੇਰਾ ਲੜਕਾ ਲੱਗਾ ਨਾ ਜਿਹੜਾ, ਉਹ ਉਹਨੂੰ ਅਟੈਂਡ ਕਰੀ ਜਾਂਦਾ, ਉਹ ਪਰਾਂ ਦੁਕਾਨ, ਮੈਂ ਮੈਂ ਕਾਊਂਟਰ ਤੇ ਬੈਠਾ ਮੇਨ ਤੇ।
ਅੱਛਾ ਅੱਛਾ, ਤੁਸੀਂ ਫੋਨ ਸਪੀਕਰ ਤੇ ਲਾਓ, ਤੁਸੀਂ ਫੋਨ ਨੂੰ ਸਪੀਕਰ ਤੇ ਲਾ ਲਓ।
ਠੀਕ ਹੈ ਜੀ।
ਆਪਣਾ ਹੁਣ ਸੈਂਟਰਲਾ ਬਟਨ ਦਬਾ ਕੇ ਨਾ ਗੂਗਲ ਪੇ ਆਨ ਕਰੋ ਆਪਣਾ।
ਇੱਕ ਮਿੰਟ ਸਰ।
ਹੋ ਗਿਆ ਜੀ?
ਹਾਂਜੀ, ਹੋ ਗਿਆ ਸਰ।
ਹਾਂ, ਨੰਬਰ ਨੋਟ ਕਰੋ, ਬਿਆਸੀ
ਇੱਕ ਮਿੰਟ ਸਰ, ਇੱਕ ਮਿੰਟ, ਨੈਟ ਇੱਕ ਮਿੰਟ, ਇੱਕ ਮਿੰਟ ਸਰ, ਮੈਨੂੰ ਦਿਓ। ਬਿਆਸੀ
ਸਤਾਸੀ,
ਨਹੀਂ, ਬਿਆਸੀ ਸਤਾਸੀ ਜੀ।
ਹਾਂ, ਬਿਆਸੀ eight two eight seven
eight two eight seven ਹੋ ਗਿਆ ਜੀ।
nine six
ਹਾਂਜੀ।
three two
three two
seven one.
ਇੱਕ ਮਿੰਟ, ਥ੍ਰੀ ਟੂ ਸੈਵਨ ਵਨ।
ਹਾਂਜੀ, ਕੀ ਨਾਮ ਆ ਰਿਹਾ ਵਾ?
ਇੱਕ ਮਿੰਟ ਸਰ, ਅਜੇ ਕਰ ਰਿਹਾ ਸਰ, ਐਕਚੁਅਲੀ ਨੈਟ ਸਲੋ ਆ ਮੇਰਾ।
ਕਲਕੀ ਅੱਜ ਫੋਨ ਆਇਆ ਸੀ ਤੁਹਾਨੂੰ, ਕਿਸ ਤਰ੍ਹਾਂ ਦੀ ਗੱਲ ਕਰਦਾ ਸੀ ਤੇ ਕੌਣ ਸੀ ਉਹ?
ਅ, ਹਾਂਜੀ ਹਾਲੀ ਸਾਹਿਬ, ਇਹ ਐਕਚੁਅਲੀ ਜਿਵੇਂ ਆਪਣੇ ਸਮਾਜ ਦੇ ਵਿੱਚ ਲੋਕ ਬੜੇ ਸ਼ਾਤਰ ਤੇ ਬੜੇ ਸਮਝ ਲਓ ਫਰਾਡ ਕਰਨ ਵਾਲੇ ਫੈਲੇ ਹੋਏ ਆ। ਇਹਨਾਂ ਨੇ ਆਪਦੇ ਫਰਾਡ ਦੇ ਨਵੇਂ-ਨਵੇਂ ਤਰੀਕੇ ਲੱਭੇ ਹੋਏ ਆ। ਅੱਜ ਇਸ ਤਰ੍ਹਾਂ ਹੀ ਇੱਕ ਫਰਾਡ ਕਾਲ ਸਾਨੂੰ ਬੈਠਿਆਂ ਆਈ, ਸਾਨੂੰ ਪਤਾ ਲੱਗ ਗਿਆ ਉਹਦੇ ਉੱਤੇ ਲਿਖਿਆ ਸੀ ਸੀ I D ਔਰ ਕਿਸੇ ਸਾਡੇ ਪੁਲਿਸ ਅਫਸਰ ਦੀ ਉਹਨੇ ਇੱਕ ਫੋਟੋ ਫੇਕ ਫੋਟੋ ਲਗਾਈ ਹੋਈ ਸੀ, ਜਿਸ ਤੋਂ ਸਾਨੂੰ ਲੱਗਿਆ ਵੀ ਇਹ ਫਰਾਡ ਕਾਲ ਹੀ ਹੈ। ਤਾਂ ਅਸੀਂ ਵੀ ਫਿਰ ਉਸ ਨੂੰ ਉਹਦਾ ਫਰਾਡ ਜਾਣਨ ਲਈ ਅਸੀਂ ਇੱਕ ਆਮ ਪਬਲਿਕ ਬਣ ਕੇ ਉਹਨਾਂ ਨਾਲ ਗੱਲ ਕੀਤੀ। ਤਾਂ ਗੱਲ ਦੇ ਵਿੱਚ ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਅਸੀਂ ਉਹਨਾਂ ਨਾਲ ਇੱਕ ਆਮ ਸਧਾਰਨ ਦੁਕਾਨਦਾਰ ਬਣ ਕੇ ਗੱਲ ਕੀਤੀ ਤੇ ਜਿਹੜਾ ਸਾਨੂੰ ਕਹਿ ਰਿਹਾ ਸੀਗਾ ਕਿ ਤੁਹਾਡਾ ਜਿਹੜੇ ਪਹਿਲਾਂ ਸਾਡੇ ਤੋਂ ਉਹਨਾਂ ਨੇ ਇਨਫੋਰਮੇਸ਼ਨ ਲਈ ਕਿ ਤੁਹਾਡੀ ਫੈਮਿਲੀ 'ਚ ਕੌਣ-ਕੌਣ ਹੈ, ਤਾਂ ਅਸੀਂ ਦੱਸਿਆ ਵੀ ਇਸ ਤਰ੍ਹਾਂ ਫੈਮਿਲੀ 'ਚ ਹਸਬੈਂਡ ਵਾਈਫ ਹੈ ਤੇ ਬੱਚੇ ਹੈ। ਬੱਚੇ ਫਿਰ ਬੱਚੇ ਬਾਰੇ ਪੁੱਛਿਆ, ਤੁਹਾਡਾ ਬੱਚਾ ਕੀ ਕਰਦਾ? ਤਾਂ ਅਸੀਂ ਕਿਹਾ ਬੱਚਾ ਸਟੱਡੀ ਕਰਦਾ। ਤਾਂ ਉਸਨੇ ਜਾਣ ਲਿਆ ਕਿ ਇਹਨਾਂ ਦਾ ਇੱਕ ਲੜਕਾ ਹੈ ਔਰ ਉਹ ਸਟੱਡੀ ਕਰਦਾ। ਤਾਂ ਫਿਰ ਉਹਨੇ ਪੁੱਛਿਆ ਵੀ ਉਹ ਤੁਹਾਡਾ ਬੱਚਾ ਕਿੱਥੇ ਹੈ ਜੀ? ਅਸੀਂ ਕਿਹਾ ਵੀ ਉਹ ਆਪਦੀ ਸਟੱਡੀ ਕਰਨ ਗਿਆ। ਤਾਂ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਬੱਚਾ ਘਰੇ ਅਵੇਲੇਬਲ ਨਹੀਂ, ਉਹ ਸਟੱਡੀ ਕਰਨ ਗਿਆ, ਤਾਂ ਉਹਨੇ ਸਾਨੂੰ ਕਿਹਾ ਕਿ ਮੈਂ ਇੱਕ ਸੀ I D department ਤੋਂ ਪੁਲਿਸ ਅਫਸਰ ਬੋਲ ਰਿਹਾ ਤੇ ਤੁਹਾਡਾ ਬੱਚਾ ਜਿਹੜਾ ਉਹ ਕਿਸੇ ਕੇਸ ਦੇ ਵਿੱਚ ਫਸ ਗਿਆ, ਉਹ ਅਸੀਂ ਫੜਿਆ ਹੋਇਆ ਥਾਣੇ। ਜਦੋਂ ਅਸੀਂ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਵੀ ਕਾਹਦੇ 'ਚ ਫੜਿਆ ਉਹ, ਉਹ ਸਾਨੂੰ ਮਤਲਬ ਇਸ ਚੀਜ਼ ਬਾਰੇ ਉਹਨਾਂ ਨੇ ਸੀ I D department ਦਾ ਜਿਹੜਾ ਇੱਕ ਇਹ ਮਤਲਬ ਖੁਫੀਆ ਮਹਿਕਮਾ ਹੋਣ ਕਰਕੇ ਦੱਸਣ ਦਾ ਇਨਕਾਰ ਕੀਤਾ ਵੀ ਅਸੀਂ ਦੱਸ ਨਹੀਂ ਸਕਦੇਗੇ। ਤੇ ਲੋਕਾਂ ਨੂੰ ਮਤਲਬ ਉਹ ਇਸ ਤਰ੍ਹਾਂ ਉਲਝਾ ਲੈਂਦੇ ਆਪਦੀਆਂ ਗੱਲਾਂ ਦੇ ਵਿੱਚ ਉਲਝਾ ਕੇ। ਤਾਂ ਉਹ ਅਸੀਂ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਸੀਗਾ, ਇਹਦੀ ਰਿਕਾਰਡਿੰਗ ਕਰਨ ਦਾ ਮਕਸਦ ਇਹੀ ਸੀ ਕਿ ਅਸੀਂ ਲੋਕਾਂ ਨੂੰ ਅਵੇਅਰ ਕਰ ਸਕੀਏ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫਰਾਡ ਕਾਲ ਆਉਂਦੀਆਂ, ਉਹ ਤੁਹਾਡੇ ਬੱਚਿਆਂ ਬਾਰੇ, ਤੁਹਾਡੀ ਫੈਮਿਲੀ ਬਾਰੇ ਸਾਰੀ ਡਿਸਕਸ ਕਰਕੇ ਉਸ ਤੋਂ ਬਾਅਦ ਉਹ ਤੁਹਾਡੇ ਤੁਹਾਨੂੰ ਉਹ ਪੈਸੇ ਦੀ ਡਿਮਾਂਡ ਕਰਨਗੇ ਕਿ ਤੁਹਾਡਾ ਬੱਚਾ ਪੁਲਿਸ ਸਟੇਸ਼ਨ 'ਚ ਫੜਿਆ ਹੋਇਆ ਜੀ, ਉਹ ਇਸ ਕੇਸ ਦੇ ਵਿੱਚ ਫਸ ਗਿਆ, ਨਹੀਂ ਤਾਂ ਉਹਦੇ ਤੇ ਆਹ ਚਾਰਜ ਲੱਗ ਜਾਊਗਾ, ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ। ਜਿਸ ਤਰ੍ਹਾਂ ਵੀਡੀਓ 'ਚ ਬੰਦਾ ਪੈਸੇ ਦੀ ਡਿਮਾਂਡ ਕਰ ਰਿਹਾ, ਪਹਿਲਾਂ ਦੋ ਢਾਈ ਲੱਖ ਦੀ ਡਿਮਾਂਡ ਕੀਤੀ, ਫਿਰ ਉਹ ਪੰਜਾਹ ਹਜ਼ਾਰ ਤੇ ਆ ਗਿਆ, ਪੁੱਛਣ ਲੱਗ ਗਿਆ ਵੀ ਤੁਹਾਡੇ ਅਕਾਊਂਟ 'ਚ ਕਿੰਨੇ ਪੈਸੇ ਹੈ। ਅਸੀਂ ਕਿਹਾ ਪੰਜਾਹ ਸੱਠ ਹਜ਼ਾਰ ਹੈ, ਤਾਂ ਕਹਿੰਦਾ ਤੁਸੀਂ ਉਹੀ ਟ੍ਰਾਂਸਫਰ ਕਰੋ, ਗੂਗਲ ਪੇ ਕਰ ਦਿਓ, ਜਿਵੇਂ ਵੀ ਮਰਜ਼ੀ ਪੇ ਸਾਨੂੰ ਟ੍ਰਾਂਸਫਰ ਕਰੋ। ਤੋ ਸਾਡਾ ਮਕਸਦ ਇਹ ਹੈ ਕਿ ਲੋਕ ਅਵੇਅਰ ਹੋਣ ਇਹੋ ਜਿਹੀਆਂ ਫਰਾਡ ਕਾਲਾਂ ਤੋਂ, ਕਿਸੇ ਦੀ ਵੀ ਗੱਲਾਂ ਦੇ ਵਿੱਚ ਨਾ ਆਉਣ। ਇਹ ਵੀ ਇੱਕ ਫਰਾਡ ਹੈ। ਇਸ ਤਰ੍ਹਾਂ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਫਰਾਡ ਲੋਕ ਕਰਦੇ ਆ। ਮਤਲਬ ਫੋਨ ਤੇ ਕਿਸੇ ਕਿਸਮ ਦੇ ਵੀ ਫਰਾਡ ਦੇ ਵਿੱਚ ਕਾਲ ਤੇ ਤੁਸੀਂ ਵਿਸ਼ਵਾਸ ਨਹੀਂ ਕਰਨਾਗਾ ਜਿੰਨੀ ਦੇਰ ਤੁਹਾਨੂੰ ਪੂਰਾ ਵਿਸ਼ਵਾਸ ਨਾ ਹੋ ਜੇ ਕਿ ਇਹ ਸਾਹਮਣੇ ਵਾਲਾ ਬੰਦਾ ਕੌਣ ਆ, ਤੁਸੀਂ ਉਹਨੂੰ ਜਾਣਦੇ ਹੋ, ਉਨੀ ਦੇਰ ਕਿਸੇ ਦੇ ਵਿੱਚ ਗੱਲਾਂ ਦੇ ਵਿੱਚ ਤੁਸੀਂ ਨਹੀਂ ਆਉਣਾ। ਸਾਡਾ ਪਬਲਿਕ ਨੂੰ ਇਹੀ ਇੱਕ ਮੈਸੇਜ ਹੈ ਵੀ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ, ਇਹੋ ਜਿਹੇ ਫੋਨਾਂ ਦਾ ਵਿਸ਼ਵਾਸ ਨਾ ਕਰੋ, ਇਹਨਾਂ ਦੀਆਂ ਗੱਲਾਂ 'ਚ ਆ ਕੇ ਆਪਣੀ ਜਿਹੜੀ ਮਿਹਨਤ ਦੀ ਕਮਾਈ ਆ ਉਹ ਇਹਨਾਂ ਦੇ ਖਾਤਿਆਂ 'ਚ ਟ੍ਰਾਂਸਫਰ ਨਾ ਕਰੋ।